ਪ੍ਰਦੇਸ਼ਕ ਦਿਹਾਤੀ ਵਿਕਾਸ ਤੇ ਪੰਚਾਇਤੀ ਰਾਜ ਸੰਸਥਾ ਮੋਹਾਲੀ ਪੰਜਾਬ ਵੱਲੋਂ ਪੇਂਡੂ ਵਿਕਾਸ ਤੇ ਪੰਚਾਇਤੀ ਵਿਭਾਗ ਦੇ ਸਹਿਯੋਗ ਨਾਲ ਸਸ਼ਕਤ ਪੰਚਾਇਤ ਨੇਤਰੀ ਅਭਿਆਨ ਦੇ ਤਹਿਤ ਔਰਤ ਸਰਪੰਚਾਂ ਲਈ ਬੀਡੀਪੀਓ ਬਲਾਕ ਰੁੜਕਾ ਕਲਾਂ ਵਿਖੇ ਜ਼ਿਲ੍ਹਾ ਪੱਧਰੀ ਸਿਖਲਾਈ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਜ਼ਿਲ੍ਹਾ ਜਲੰਧਰ ਦੇ ਵੱਖ-ਵੱਖ ਬਲਾਕਾਂ ਦੇ ਔਰਤ ਸਰਪੰਚਾਂ ਨੂੰ ਸਿਖਲਾਈ ਦਿੱਤੀ ਜਾ ਰਹੀ ਹੈ। ਇਸ ਮੌਕੇ ਤੇ ਰਾਮਪਾਲ ਸਿੰਘ ਰਾਣਾ, ਬੀਡੀਪੀਓ ਰੁੜਕਾ ਕਲਾਂ ਨੇ ਕਿਹਾ ਕਿ ਇਸ ਸਿਖਲਾਈ ਨੂੰ ਪ੍ਰਾਪਤ ਕਰਨ ਤੋਂ ਬਾਅਦ ਔਰਤ ਸਰਪੰਚਾਂ ਨੂੰ ਆਪਣੇ ਪੰਚਾਇਤੀ ਕੰਮਕਾਰ ਨੂੰ ਕਰਨ ਵਿੱਚ ਸੌਖ ਰਹੇਗੀ ਅਤੇ ਨਾਲ ਹੀ ਆਪਣੇ ਅਧਿਕਾਰ ਪ੍ਰਤੀ ਵੀ ਸੁਚੇਤ ਹੋਣਗੀਆਂ। ਇਸ ਮੌਕੇ ਤੇ ਮੈਡਮ ਸਰਬਜੀਤ ਕੌਰ ਅਤੇ ਚਰਨਜੀਤ ਕੌਰ ਨੇ ਦੱਸਿਆ ਕਿ ਵਿਭਾਗ ਵੱਲੋਂ ਉਨ੍ਹਾਂ ਦੀ ਡਿਊਟੀ ਔਰਤ ਸਰਪੰਚਾਂ ਨੂੰ ਸਿਖਲਾਈ ਦੇਣ ਦੀ ਹੈ, ਜਿਸ ਦੇ ਤਹਿਤ ਔਰਤ ਸਰਪੰਚਾਂ ਨੂੰ ਆਪਣੇ ਅਧਿਕਾਰਾਂ ਦੀ ਖੁਦ ਵਰਤੋਂ ਕਰਨ, ਪੰਚਾਇਤੀ ਕਾਰਜ ਪ੍ਰਣਾਲੀ ਨੂੰ ਸਮਝਣ, ਮਤਾ ਪਾਉਣ ਅਤੇ ਪੰਚਾਇਤੀ ਫੰਡਾਂ ਦੀ ਕਿਵੇਂ ਵਰਤੋਂ ਕਰਨੀ ਹੈ ਸਮੇਤ ਹੋਰ ਜਾਣਕਾਰੀ ਦਿੱਤੀ ਜਾ ਰਹੀ ਹੈ। ਇਸ ਮੌਕੇ ਤੇ ਹਾਜ਼ਰ ਸਰਪੰਚ ਮੈਂਬਰਾਂ ਵੱਲੋਂ ਕਿਹਾ ਗਿਆ ਕਿ ਇਸ ਸਿਖਲਾਈ ਨਾਲ ਉਨ੍ਹਾਂ ਨੂੰ ਆਪਣੇ ਕੰਮਾਂ ਨੂੰ ਕਰਨ ਵਿੱਚ ਸਹਾਇਤਾ ਮਿਲੇਗੀ ਅਤੇ ਨਾਲ ਹੀ ਉਨ੍ਹਾਂ ਵਿੱਚ ਆਤਮ ਵਿਸ਼ਵਾਸ ਆਵੇਗਾ। ਇਸ ਮੌਕੇ ਤੇ ਬਲਾਕ ਰੁੜਕਾ ਕਲਾਂ ਦੇ ਵੱਖ-ਵੱਖ ਪੰਚਾਇਤਾਂ ਤੋਂ ਔਰਤ ਸਰਪੰਚ ਹਾਜ਼ਰ ਸਨ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਰਬਜੀਤ ਕੌਰ ਆ ਤੇ ਮੇਰੇ ਨਾਲ ਮੈਡਮ ਚਰਨਜੀਤ ਕੌਰ ਨੇ ਤੇ ਸਾਡੇ ਸਰਪੰਚ ਸਾਹਿਬ ਨੇ, ਤੇ ਅਸੀਂ ਪਿੰਡ ਬ- ਬਲਾਕ ਰੁੜਕਾ ਦੇ ਵਿੱਚ ਸਸ਼ਕਤ ਪੰਚਾਇਤ ਅਭਿਨੇਤਰੀ ਅਭਿਆਨ ਦੀ ਜਿਹੜੀ ਸਰਪੰਚਿਸ ਵੂਮਨ ਦੀ ਟ੍ਰੇਨਿੰਗ ਚਲਾ ਰਹੇ ਆ। ਤੇ ਇਹ ਜਿਹੜੀ ਸਾਡੀ ਟ੍ਰੇਨਿੰਗ ਆ, ਇਹ ਕੱਲੀਆਂ ਜਿਹੜੀਆਂ ਮਹਿਲਾਵਾਂ ਵਾ, ਉਹਨਾਂ ਦਾ ਜਿਹੜਾ ਵਿਕਾਸ ਪੱਧਰ ਨੂੰ ਉੱਚਾ ਚੁੱਕਣ ਲਈ ਇਹ ਜਿਹੜੀ ਟ੍ਰੇਨਿੰਗ ਆ ਚਲਾਈ ਜਾ ਰਹੀ ਹੈ। ਇਹ ਸਾਡੇ department S I R D ਵੱਲੋਂ ਚਲਾਈ ਜਾ ਰਹੀ ਆ ਤੇ ਜਿਹੜੀ ਇਹ ਟ੍ਰੇਨਿੰਗ ਆ, ਇਹ ਤੇਰਾਂ ਦ- ਅ, ਅਕਤੂਬਰ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਕੇ ਛੇ ਦਸੰਬਰ ਦੋ ਹਜ਼ਾਰ ਪੱਚੀ ਤੱਕ ਜਿਹੜੀ ਇੱਥੇ ਬਲਾਕ ਵਿੱਚ ਇਹਦੀਆਂ ਜਿਹੜੀਆਂ ਸੇਵਾਵਾਂ ਦਿੱਤੀਆਂ ਜਾਣਗੀਆਂ। ਤੇ ਸਾਡੇ ਵੱਲੋਂ ਇਹ ਆਸ ਕੀਤੀ ਜਾ ਰਹੀ ਹੈ ਕਿ ਜਿਹੜੇ ਸਾਰੇ ਆਪਣੇ ਪੰਚਾਇਤਾਂ ਨੇ, ਉਹ ਇਸ ਟ੍ਰੇਨਿੰਗ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ। ਧੰਨਵਾਦ ਜੀ।
ਮੇਰਾ ਨਾਮ ਸੋਨੀਆ ਦਾਦਰਾ।
ਹਾਂਜੀ ਮੈਮ, ਕੀ ਅੱਜ ਜਿਹੜਾ ਕੈਂਪ ਹੈਗਾ, ਕਿਹਦੇ ਰਿਗਾਰਡਿੰਗ ਹੈ ਤੇ ਕੀ ਕੀ ਤੁਹਾਨੂੰ ਜਾਣਕਾਰੀ ਦਿੱਤੀ ਜਾ ਰਹੀ ਇਹਦੇ ਵਿੱਚ?
ਅੱਜ ਦਾ ਜਿਹੜਾ ਆਪਣਾ ਕੈਂਪ ਹੈਗਾ, ਇਹ ਸਸ਼ਕਤ ਪੰਚਾਇਤ ਨੇਤਰੀ ਅਭਿਆਨ ਤਹਿਤ ਇੱਥੇ ਰੁੜਕਾ ਖੁਰਦ ਪਿੰਡ ਵਿੱਚ ਕਰਵਾਇਆ ਜਾ ਰਿਹਾ ਹੈ ਬੀਡੀਪੀਓ ਆਫਿਸ ਵਿੱਚ।
ਇਹ ਤਿੰਨ ਰੋਜ਼ਾ ਸਿਖਲਾਈ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਮਹਿਲਾ ਸਰਪੰਚਾਂ ਦੀ ਸ਼ਖਸੀਅਤ ਨੂੰ ਨਿਖਾਰਨ ਲਈ, ਉਹਨਾਂ ਨੂੰ ਅੱਗੇ ਲਿਆਉਣ ਲਈ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਤਾਂ ਕਿ ਉਹ ਆਪ ਅੱਗੇ ਵੱਧ ਕੇ ਕੰਮ ਕਰਨ, ਨਾ ਕਿ ਆਪਣੇ ਪਿੱਛੇ ਆਪਣੇ ਹਸਬੈਂਡ, ਆਪਣੇ ਬੇਟੇ ਤੇ ਮਤਲਬ ਸਿਰਫ ਇੱਕ ਮੋਹਰ ਲਾਉਣ ਦਾ ਜਰੀਆ ਨਾ ਰਹਿਣ। ਉਹ ਵਧੀਆ ਕੰਮ ਆਪ ਕਰਨ, ਆਪਣੇ ਡਿਸੀਜਨ ਆਪ ਲੈਣ, ਅੱਗੇ ਵਧਣ ਤੇ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਚੱਲਣ। ਇਸ ਦੀ ਸਿਖਲਾਈ ਦੇਣ ਲਈ ਸਾਨੂੰ ਇੱਥੇ ਤਿੰਨ ਰੋਜ਼ਾ ਜਿਹੜਾ ਸਿਖਲਾਈ ਕੈਂਪ ਸਾਡੇ ਲਈ ਲਗਵਾਇਆ ਜਾ ਰਿਹਾ ਹੈ।